ਜਿਹੜੇ ਉਹਦੇ ਲਾਲ ਨੇ, ਉਹਦੇ ਲਾਲ ਫਿਰ ਅਰਦਾਸਾਂ ਕਰਕੇ ਧਰਨਿਆਂ ਤੇ ਲੋਕਾਂ ਦੇ ਕੁੰਡੇ ਖੜਕਾ ਕੇ ਲੁਕ ਨਹੀਂ ਸਕਦੇ। ਉਹਦੇ ਲਾਲ ਫਿਰ ਲੱਖਾਂ ਦੇ ਸਾਹਮਣੇ। ਕਬੀਰ ਨੂੰ ਕਿਸੇ ਨੇ ਪੁੱਛਿਆ, ਸੂਰਮਾ ਕਿਹਨੂੰ ਗਿਣਦਾ, ਜਿਹੜਾ ਪੂਛ ਚੱਡਿਆਂ 'ਚ ਲੈ ਕੇ ਦੌੜ ਜਾਵੇ ਕਿ ਜਿਹੜਾ ਸਿਰ ਕਟਵਾਉਂਦਾ ਏ? ਮੈਂ ਆ ਨਵੇਂ ਸੂਰਮੇ ਸੁਣੇ, ਕਹਿੰਦੇ ਅਸੀਂ ਸੱਚ ਦੇ ਪ੍ਰਚਾਰਕ ਹਾਂ, ਸਾਨੂੰ ਕਿਸੇ ਦਾ ਭੈ ਨਹੀਂ। 5-7 ਪੁਲਿਸ ਦੀਆਂ ਗੱਡੀਆਂ ਨਾਲ ਰੱਖ ਕੇ ਸੱਚ ਬੋਲਣਾ ਬਾਬਾ ਬੜਾ ਸੌਖਾ ਏ। ਆ ਰਫਲਾਂ ਵਾਲੇ ਪਾਸੇ ਕਰਦੇ ਸਿੰਘ ਤੈਨੂੰ ਦੱਸਣ ਸੱਚ ਕੀ ਹੈ ਤੇ ਝੂਠ ਕੀ ਹੈ। ਸਿਪਾਹੀਆਂ ਨੂੰ ਨਾਲ ਲੈ ਕੇ ਸਾਰੇ ਇਤਿਹਾਸ ਬਾਣੀ ਦਾ ਖੰਡਨ ਕਰੇ ਤੇ ਜਾਮਾ ਪਹਿਨਾਵੇ ਸੱਚ ਦਾ। 400 ਵਰੇ ਤੋਂ ਜਿਹੜਾ ਇਤਿਹਾਸ ਹੰਢਾਇਆ ਏ ਪਿੰਡੇ ਤੇ ਖਾਲਸੇ ਨੇ, ਉਹਦਾ ਖੰਡਨ ਕਰੇ ਤੇ ਆਖੇ ਸੱਚ। ਇਹਨਾਂ ਨੂੰ ਪਾਸੇ ਕਰ, ਤੈਨੂੰ ਖਾਲਸਾ ਦੱਸ ਦਵੇਗਾ ਵੀ ਸੱਚ ਕੀ ਬੋਲਦਾ ਹੈ ਤੇ ਝੂਠ ਕੀ ਬੋਲਦਾ ਹੈ। ਘੇਰੇ ਘੇਰੇ ਸਿਪਾਹੀ ਲਾ ਕੇ, ਜਿਨ੍ਹਾਂ ਨੂੰ ਸਰਕਾਰੀ ਸੰਤ ਕਹਿੰਦੇ ਹੋ, ਮੈਨੂੰ ਅੱਜ ਤੱਕ ਵਰਦੀ ਵਾਲਾ ਨੇੜੇ ਨਹੀਂ ਦਿਖਿਆ। ਤੇ ਜਿਹੜੇ ਪੰਥਕ ਸੰਤ ਨੇ, 700-800 ਸਿਪਾਹੀ ਲਾਉਣ ਤੋਂ ਬਿਨਾਂ ਉਹਨਾਂ ਦਾ ਦੀਵਾਨ ਹੀ ਨਹੀਂ ਜੇ ਲੱਗਦਾ ਅੱਜ ਕੱਲ੍ਹ। ਕਬੀਰ ਨੂੰ ਮੈਂ ਪੁੱਛਿਆ ਵੀ ਸੰਤ ਉਹ ਹੈ, ਉਹ ਸੰਤ ਹੈ ਜਿਹੜਾ ਸਰਕਾਰੀ ਬੰਦੇ ਲੈ ਕੇ ਖਲੋਤਾ ਹੈ? ਤੇ ਜਦੋਂ ਵਰਦੀਆਂ ਨੇ ਨਾ, ਵਰਦੀਆਂ ਨੇ, ਇੱਕ ਅੱਧੀ ਗੋਲੀ ਚੱਲਦੀ ਸੀ ਨਾ ਉਹਨਾਂ ਧਰਨਿਆਂ 'ਚ, ਸਾਡੀ ਲੱਖਾਂ ਦੀ ਗਿਣਤੀ ਹੈ। ਬਾਬੇ ਜਰਨੈਲ ਸਿੰਘ ਕੋਲ 150 ਸਿੰਘ ਹੈ, 200 ਸਿੰਘ ਹੈ, 250 ਹੋਵੇਗਾ, ਸਾਡੀ ਲੱਖਾਂ ਦੀ ਗਿਣਤੀ ਹੈ। ਆ ਪਿੱਛੇ ਦੇ ਬੜੇ ਮੋਰਚੇ ਲਾਏ ਅਸੀਂ, ਲਾਉਣੇ ਚਾਹੀਦੇ ਨੇ, ਸਾਡੇ ਬਾਪੂ ਦੀ ਬੇਅਦਬੀ ਹੋਈ ਹੈ। ਪਰ ਬਾਪੂ ਦਾ ਸਰੀਰ ਕੋਈ ਖਤਮ ਕਰਕੇ ਆਖੇ ਵੀ ਸ਼ਬਦ ਖਤਮ ਹੋ ਗਿਆ ਹੈ, ਸ਼ਬਦ ਕਦੇ ਮੁੱਕਦਾ ਨਹੀਂ, ਸਰੀਰ ਨਵਾਂ ਪੁਰਾਣਾ ਹੋ ਜਾਂਦਾ ਹੈ। ਠੀਕ ਹੈ, ਜਿੱਦਣ ਪੰਥ ਦੇ ਐਸਾ ਬੇਅਦਬੀ ਕਰਨ ਵਾਲਾ ਅੜਿੱਕੇ ਚੜ੍ਹਦਾ, ਫਿਰ ਕਾਨੂੰਨ ਦਾ ਦਰਵਾਜ਼ਾ ਨਹੀਂ ਖੜਕਾਉਂਦੇ, ਸਿੰਘ ਸੋਧਦੇ ਨੇ। ਇਹ ਓਨੇ ਦਿਨ ਹੀ ਖੈਰ ਮਨਾਉਣ ਜਿੰਨੇ ਦਿਨ ਕਾਬੂ ਨਹੀਂ ਆਉਂਦੇ ਪੰਥ ਦੇ। ਲਾਉਣੇ ਨੇ ਧਰਨੇ, ਪੈਰ ਗੱਡਣੇ ਨੇ, ਪਰ ਇਹ ਕੋਈ ਗੱਲ ਨਹੀਂ। ਇੱਧਰ ਗੋਲੀ ਚੱਲੀ ਤੇ ਭਾਊ ਹੋਣੀਂ ਕੁੰਡੇ ਖੜਕਾਉਂਦੇ ਵੇਖੇ ਨੇ ਮੈਂ, ਅੰਦਰ ਹੀ ਵਾੜ ਲਓ। ਮੈਂ ਕਬੀਰ ਨੂੰ ਪੁੱਛਿਆ, ਇਹ ਸੱਚੇ ਨੇ, ਇਹ ਸੰਤ ਨੇ, ਇਹ ਸਿਪਾਹੀ ਨੇ? ਤੇ ਕਬੀਰ ਨੇ ਇੱਕ ਕਮਾਲ ਦਾ ਬਚਨ ਆਖਿਆ, ਕਹਿੰਦਾ ਸੂਰਾ ਸੋ ਪਹਿਚਾਨੀਐ। ਸੂਰਮੇ ਦੀ ਪਹਿਚਾਣ ਕੀ ਹੈ? ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੈ ਹੇਤ। ਧਰਨਾ ਤੇ ਲਾਉਂਦਾ ਹੈ, ਦੀਨ ਲਈ ਤੇ ਲੜਦਾ ਹੈ। ਜਦੋਂ ਮੈਦਾਨੇ ਜੰਗ ਵਿੱਚ ਪੈਰ ਗੱਡ ਦਵੇ ਅਰਦਾਸ ਕਰਕੇ, ਫਿਰ ਪੁਰਜਾ ਪੁਰਜਾ ਕੱਟ ਮਰੈ, ਕਬਹੂ ਨਾ ਛਾਡੈ। ਕੁੰਡੇ ਨਹੀਂ ਖੜਕਾਉਂਦਾ ਲੋਕਾਂ ਦੇ, ਦੌੜਦਾ ਨਹੀਂ ਹੈ ਪਿੱਛੇ ਨੂੰ, ਅਰਦਾਸਾਂ ਕਰਕੇ ਭੱਜਦਾ ਨਹੀਂ ਹੈ। ਇਸ ਗੱਲ ਵੱਲ ਖਿਆਲ ਕਰਿਓ।